ਪੰਜਾਬੀ ਸੰਗੀਤ ਇੰਡਸਟਰੀ ਦੇ ਨਾਮਵਰ ਸੰਗੀਤਕਾਰ ਇਸ ਦੁਨੀਆ ਤੇ ਨਹੀਂ ਰਹੇ। ਪੰਜਾਬੀ ਦੇ ਦਿੱਗਜ ਕਲਾਕਾਰਾਂ ਨੂੰ ਆਪਣੇ ਸੰਗੀਤ ਦੇ ਨਾਲ ਖੁਸ਼ ਕੀਤਾ ਹੈ ਔਰ ਇਹਨਾਂ ਦੇ ਹੀ ਸੰਗੀਤ ਦੇ ਤਹਿਤ ਉਹਨਾਂ ਦੀ ਬਦਲੀ ਜ਼ਿੰਦਗੀ। ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪੰਜਾਬੀ ਦੇ ਨਾਮਵਰ ਮਿਊਜ਼ਿਕ ਡਾਇਰੈਕਟਰ ਜਨਾਬ ਚਰਨਜੀਤ ਸਿੰਘ ਆਹੂਜਾ ਇਸ ਦੁਨੀਆ ਤੇ ਨਹੀਂ ਰਹੇ। ਚੁਹੱਤਰ ਸਾਲ ਦੀ ਉਮਰ ਦੇ ਵਿੱਚ ਉਹ ਕੈਂਸਰ ਦੀ ਬਿਮਾਰੀ ਤੋਂ ਕਾਫੀ ਜ਼ਿਆਦਾ ਪੀੜਤ ਸਨ ਔਰ ਆਖਰਕਾਰ ਇਹ ਜੰਗ ਲੜਦੇ ਲੜਦੇ ਕਿਤੇ ਨਾ ਕਿਤੇ ਚਰਨਜੀਤ ਆਹੂਜਾ ਜੀ ਆਖਰੀ ਸਾਹ ਤੱਕ ਆਪਣੀ ਜੀਣ ਦੀ ਇੱਛਾ ਨੂੰ ਲੈ ਕੇ ਜੰਗ ਲੜਦੇ ਰਹੇ, ਪਰ ਹਾਰ ਗਏ। ਕੈਂਸਰ ਦੀ ਨਾਮੁਰਾਦ ਬਿਮਾਰੀ ਦਾ ਇਲਾਜ ਵੀ ਤੁਹਾਨੂੰ ਪਤਾ ਚੱਲ ਰਿਹਾ ਹੈ, ਪਰ ਜਿੰਨੇ ਸਵਾਸ ਗਰਾਸ ਜਿਹੜੇ ਮਾਲਕ ਨੇ ਬਖਸ਼ੇ ਹੋਏ ਨੇ, ਉਹ ਉਸ ਤੋਂ ਵੱਧ ਨਹੀਂ ਹੋ ਸਕਦੇ ਤਾਂ ਉਸ ਤੋਂ ਘੱਟ ਨਹੀਂ ਹੋ ਸਕਦੇ। ਦੋਸਤੋ, ਚਰਨਜੀਤ ਆਹੂਜਾ ਜੀ ਦੀ ਜੇ ਆਪਾਂ ਗੱਲ ਕਰੀਏ ਤਾਂ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਇਸ ਪਰਿਵਾਰ ਨੂੰ ਇੱਕ ਪ੍ਰੋਗਰਾਮ ਦੇ ਦੌਰਾਨ ਮਿਲਿਆ ਔਰ ਇੰਨੀਆਂ ਖੂਬਸੂਰਤ ਤਰੀਕੇ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਖਾਸ ਕਰਕੇ ਸੰਗੀਤ ਦੀਆਂ ਅਲੱਗ-ਅਲੱਗ ਵੰਨਗੀਆਂ ਨੂੰ ਲੈ ਕੇ, ਔਰ ਉਹਨਾਂ ਨੇ ਕਮਰਸ਼ੀਅਲ ਗੀਤਾਂ ਤੋਂ ਇਲਾਵਾ ਧਾਰਮਿਕ ਗੀਤਾਂ ਦੇ ਵਿੱਚ ਵੀ ਸੰਗੀਤ ਦਿੱਤਾ ਹੈ ਔਰ ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਸੰਗੀਤ ਦੇ ਨਾਲ ਗਵਾਇਆ ਉਹ ਬੁਲੰਦੀਆਂ ਤੇ ਪਹੁੰਚ ਗਏ, ਉਹ ਬੁਲੰਦੀਆਂ ਤੇ ਪਹੁੰਚ ਗਏ, ਜਿਨ੍ਹਾਂ ਵਿੱਚ ਜੇ ਆਪਾਂ ਗੱਲ ਕਰੀਏ ਗੁਰਦਾਸ ਮਾਨ ਦੀ, ਸਰਦੂਲ ਸਿਕੰਦਰ ਸਾਹਿਬ ਦੀ ਔਰ ਸਾਬਰ ਕੋਟੀ ਸਾਹਿਬ ਦੀ, ਹੋਰ ਆਪਣੇ ਜੇ ਗੱਲ ਕਰ ਲਈਏ ਆਪਾਂ ਅਮਰ ਸਿੰਘ ਚਮਕੀਲਾ, ਚਮਕੀਲਾ ਜੋੜੀ ਦੀ ਗੱਲ ਕਰ ਲਈਏ ਤਾਂ ਜਿੰਨੇ ਵੀ ਸੁਪਰ ਡੂਪਰ ਹਿੱਟ ਕਲਾਕਾਰ ਹੋਏ ਨੇ ਉਹਨਾਂ ਦੇ ਪਿੱਛੇ ਚਰਨਜੀਤ ਆਹੂਜਾ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ। ਕਿਸੇ ਦੋਸਤ ਨੇ ਮੇਰੇ ਨਾਲ ਗੱਲ ਸ਼ੇਅਰ ਕੀਤੀ ਕਿ ਕਿਸ ਤਰ੍ਹਾਂ ਮਤਲਬ ਉਹ ਸੰਗੀਤ ਜਿਹੜਾ ਹੈ, ਆਮ ਜਿਹੜੇ ਸਾਜ਼ ਘਰਾਂ ਦੇ ਵਿੱਚ ਬਰਤਨ ਹੁੰਦੇ ਨੇ ਜਾਂ ਮਤਲਬ ਹੋਰ ਸਾਜੋ ਸਮਾਨ ਹੁੰਦਾ ਹੈ, ਉਸ ਦੇ ਵਿੱਚੋਂ ਜੋ ਆਵਾਜ਼ ਨਿਕਲਦੀ ਹੈ ਉਸ ਆਵਾਜ਼ ਨੂੰ ਵੀ ਕਿਸ ਤਰ੍ਹਾਂ ਆਹੂਜਾ ਸਾਹਿਬ ਆਪਣੇ ਗੀਤ ਦਾ, ਆਪਣੇ ਸੰਗੀਤ ਦਾ ਹਿੱਸਾ ਬਣਾਉਂਦੇ ਨੇ। ਕਹਿੰਦੇ ਕਿ ਕਿਸੇ ਗਲਾਸੀ ਦੀ ਆਵਾਜ਼ ਦਾ ਸ਼ਾਟ ਲੈਣਾ ਸੀਗਾ, ਸਟੂਡੀਓ ਦੇ ਵਿੱਚ ਕਾਫੀ ਗਲਾਸੀਆਂ ਮੰਗਵਾਈਆਂ ਗਈਆਂ ਔਰ ਉਹਨਾਂ ਨੂੰ ਤੋੜਿਆ ਗਿਆ, ਲੇਕਿਨ ਇੰਨੀ ਕੁ ਜ਼ਿਆਦਾ ਕੰਚ ਜਿਹੜਾ ਆਲੇ ਦੁਆਲੇ ਖਿਲਰ ਗਿਆ ਹੈ ਕਿ ਆਹੂਜਾ ਸਾਹਿਬ ਨੂੰ ਜਿਸ ਤਰ੍ਹਾਂ ਦੀ ਸਾਊਂਡ ਦੀ ਜ਼ਰੂਰਤ ਸੀ ਉਹ ਸਾਊਂਡ ਨਹੀਂ ਮਿਲੀ। ਆਖਰਕਾਰ ਜਦੋਂ ਉਹਨਾਂ ਦੀ ਤਸੱਲੀ ਹੋਈ ਤਾਂ ਉਹ ਉਹਨਾਂ ਕੁ ਪੀਸ ਜਿਹੜਾ ਉਹਨਾਂ ਨੂੰ ਚਾਹੀਦਾ ਸੀਗਾ ਉਹ ਆਪਣੇ ਸੰਗੀਤ ਦੇ ਵਿੱਚ ਲੈ ਲਿੱਤਾ। ਇਸ ਤਰ੍ਹਾਂ ਦੇ ਪ੍ਰੈਕਟੀਕਲੀ ਪ੍ਰੈਕਟੀਕਲੀ ਨੈਚੁਰਲ ਚੀਜ਼ਾਂ ਦੇ ਵਿੱਚੋਂ ਜਿਹੜੇ ਸੰਗੀਤ ਦੀ ਪਰਖ ਰੱਖਣ ਵਾਲੇ, ਸੰਗੀਤ ਨੂੰ ਜਾਣਨ ਵਾਲੇ ਨੇ, ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਚੋਂ ਸੰਗੀਤ ਦੀਆਂ ਜਿਹੜੀਆਂ ਸੁਰਾਂ ਨੇ, ਸੰਗੀਤ ਦੀ ਜਿਹੜੀ ਆਵਾਜ਼ ਹੈ, ਉਸ ਨੂੰ ਕੈਪਚਰ ਕਰਦੇ ਨੇ। ਆਹੂਜਾ ਸਾਹਿਬ ਦੀ ਜੇ ਗੱਲ ਕਰੀਏ ਤਾਂ ਵੈਸੇ ਤਾਂ ਇਹਨਾਂ ਦੇ ਬੇਟੇ ਕਾਫੀ ਜ਼ਿਆਦਾ ਮਤਲਬ ਸੰਗੀਤ ਦੇ ਨਾਲ ਜੁੜੇ ਹੋਏ ਨੇ, ਅਲੱਗ-ਅਲੱਗ ਚੈਨਲਾਂ ਦੇ ਵਿੱਚ ਵੀ ਦੇਖਦੇ ਹਾਂ, ਪਰ ਚਰਨਜੀਤ ਆਹੂਜਾ ਸਾਹਿਬ ਦੀ ਜੋ ਮਤਲਬ ਕਹਿ ਸਕਦੇ ਸੀ ਕਿ ਇੱਕ ਪਾਰਖੂ ਨਜ਼ਰ ਜਿਹੜੀ ਸੀ ਇਸ ਸੰਗੀਤਕਾਰ ਦੀ, ਉਹ ਮਤਲਬ ਸਿਰਫ ਉਹੀ ਲੋਕ ਜਾਣਦੇ ਨੇ ਜੋ ਉਹਨਾਂ ਦੇ ਨਾਲ ਕੰਮ ਕਰਕੇ ਆਏ ਨੇ ਜਾਂ ਉਹਨਾਂ ਦੇ ਸੰਗੀਤ ਦੇ ਵਿੱਚ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਹੈ। ਦੋਸਤੋ, ਪੰਜਾਬੀ ਸੰਗੀਤ ਨੂੰ ਆਹੂਜਾ ਸਾਹਿਬ ਦੀ ਬਹੁਤ ਵੱਡੀ ਦੇਣ ਹੈ, ਬਹੁਤ ਵੱਡੀ ਦੇਣ ਹੈ, ਕਿਉਂਕਿ ਪੰਜਾਬੀ ਦੇ ਉਹ ਕਲਾਕਾਰ ਜਿਹੜੇ ਅੱਜ ਜਿਨ੍ਹਾਂ ਨੂੰ ਆਪਾਂ, ਜਿਨ੍ਹਾਂ ਦੀਆਂ ਉਦਾਹਰਨਾਂ ਦਿੰਦੇ ਹਾਂ ਆਪਾਂ, ਜਿਨ੍ਹਾਂ ਨੂੰ ਆਪਾਂ ਵੇਖਦੇ ਹਾਂ, ਜਿਨ੍ਹਾਂ ਨੂੰ ਵੇਖਣ ਲਈ ਤਰਸਦੇ ਹਾਂ, ਜਾਂ ਆਪਾਂ ਇਹ ਕਹਿ ਲਈਏ ਕਿ ਜਿਨ੍ਹਾਂ ਦੇ ਪੁਰਾਣੇ ਗੀਤਾਂ ਨੂੰ, ਜਿਨ੍ਹਾਂ ਨੂੰ ਖੁਦ ਸੰਗੀਤ ਆਹੂਜਾ ਸਾਹਿਬ ਨੇ ਦਿੱਤਾ ਹੈ, ਉਹ ਅੱਜ ਵੀ ਜਦੋਂ ਅਸੀਂ ਸੁਣਦੇ ਹਾਂ ਤਾਂ ਉਹ ਮੈਨੂੰ ਬੋਲੀ ਯਾਦ ਆ ਜਾਂਦੀ ਕਿ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਤੇ ਗਾਉਣ ਵਾਲੇ ਦਾ ਮੂੰਹ, ਬੋਲੀ ਮੈਂ ਪਾਲਾਂ ਨੱਚ ਲੈ ਗਿੱਧੇ ਵਿੱਚ ਤੂੰ। ਅੱਜ ਵੀ ਅੱਜ ਵੀ ਪਿੰਡ ਦੀਆਂ ਸੱਥਾਂ ਦੇ ਵਿੱਚ ਬੈਠ ਕੇ ਆਹੂਜਾ ਸਾਹਿਬ ਦੇ ਗੀਤਾਂ ਨੂੰ ਸੁਣਦੇ ਨੇ ਸਾਡੇ ਉਹ ਬਜ਼ੁਰਗ ਜਿਨ੍ਹਾਂ ਨੇ ਉਹਨਾਂ ਕਲਾਕਾਰਾਂ ਨੂੰ ਜਵਾਨੀ ਦੇ ਵਿੱਚ ਵੇਖਿਆ ਸੀ। ਅੱਜ ਜਦੋਂ ਇਸ ਗੱਲ ਦੀ ਚਰਚਾ ਹੋ ਰਹੀ ਹੈ ਕਿ ਚਰਨਜੀਤ ਆਹੂਜਾ ਸਾਹਿਬ ਇੱਕ ਕੈਂਸਰ ਦੀ ਬਿਮਾਰੀ ਦੇ ਨਾਲ ਜੰਗ ਲੜਦੇ ਇਸ ਦੁਨੀਆ ਤੋਂ ਸਰੀਰਕ ਤੌਰ ਤੇ ਚਲੇ ਗਏ, ਤੇ ਪੰਜਾਬ ਦੇ ਵਿੱਚ ਜੇ ਸੰਗੀਤ ਇੰਡਸਟਰੀ ਦੇ ਵਿੱਚ ਚੁੱਪ ਛਾਈ ਹੈ ਤੇ ਉੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸੇ ਪੰਜਾਬੀ ਜਿਨ੍ਹਾਂ ਨੇ ਉਸ ਸੰਗੀਤ ਦਾ ਆਨੰਦ ਲਿੱਤਾ ਹੋਇਆ ਹੈ, ਉਹ ਵੀ ਅੱਜ ਕਿਤੇ ਨਾ ਕਿਤੇ ਉਦਾਸ ਨੇ, ਕਿਉਂਕਿ ਮਹਿਬੂਬ ਕਲਾਕਾਰ, ਸਭ ਦੀ ਮਤਲਬ ਕਹਿ ਸਕਦੇ ਆ ਕਿ ਇੱਕ ਅਲੱਗ ਤਰ੍ਹਾਂ ਦੀ ਸੋਚ ਦਾ ਮਾਲਕ, ਸਭ ਨੂੰ ਪਸੰਦ ਕਰਨ ਵਾਲੇ ਚਰਨਜੀਤ ਆਹੂਜਾ ਸਾਹਿਬ, ਜਿਹੜੇ ਕਿ ਜਦੋਂ ਵੀ ਕਹਿੰਦੇ ਕੋਈ ਕਲਾਕਾਰ ਉਹਨਾਂ ਦੇ ਕੋਲ ਜਾਇਆ ਕਰਦੇ ਸਨ ਔਰ ਸਭ ਤੋਂ ਪਹਿਲਾਂ ਉਸ ਦੀ ਪੂਰੀ ਰਿਸਪੈਕਟ, ਇੱਜ਼ਤ, ਇਹ ਨਹੀਂ ਹੈ ਕਿ ਮਤਲਬ ਠੀਕ ਹੈ ਇਹਦਾ ਕੰਮ ਹੈ, ਉਸ ਸ਼ਖਸ ਨੇ ਫਿਰ ਕਲਾਕਾਰ ਨੂੰ ਟਾਈਮ ਦੇਣਾ, ਟਾਈਮ ਦੇਣਾ ਕਿ ਇੰਨੇ ਦਿਨਾਂ ਬਾਅਦ ਤੁਸੀਂ ਆਇਓ ਫਿਰ ਆਪਾਂ ਬੈਠਾਂਗੇ, ਕਿਉਂਕਿ ਇਹ ਇਹ ਦਿਨ ਆਲਰੇਡੀ ਮੇਰੇ ਬੁੱਕ ਹੋ ਚੁੱਕੇ ਨੇ। ਔਰ ਫਿਰ ਇਹ ਨਹੀਂ ਹੈ ਕਿ ਪੰਜਾਬ ਤੋਂ ਕੋਈ ਕਲਾਕਾਰ ਉੱਥੇ ਗਾਉਣ ਗਿਆ ਤੇ ਜਾਂਦਿਆਂ ਨੂੰ ਕਹਦੇ ਯਾਰ ਫਿਰ ਬੰਦੇ ਆ ਗਏ ਇਹਨਾਂ ਨੇ ਸ਼ੁਰੂ ਕਰ ਲਿਆ, ਨਾ, ਉਸ ਬੰਦੇ ਨੂੰ ਉਡੀਕਦੇ ਨੇ ਔਰ ਉਹਦੀ ਪੂਰੀ ਆਓ ਭਗਤ ਕਰਦੇ ਨੇ, ਫਿਰ ਉਸ ਦੇ ਕੋਲੋਂ ਸੁਣਦੇ ਨੇ ਕਿ ਕਿਹੜੇ ਸਕੇਲ 'ਚ ਇਹ ਕਿਹੜਾ ਗੀਤ ਗਾਉਣ ਲਈ ਆਏ ਨੇ, ਕਿਹੜੇ ਗੀਤ ਦੀ ਰਿਕਾਰਡਿੰਗ ਵਾਸਤੇ ਆਏ ਨੇ, ਔਰ ਉਸ ਸਕੇਲ ਨੂੰ, ਉਸ ਗੀਤ ਗੀਤ ਨੂੰ ਮਤਲਬ ਫਿਰ ਕਿਸ ਤਰ੍ਹਾਂ ਗਾਉਣਾ, ਇਹ ਸਾਰੀ ਜਿਹੜੀ ਜ਼ਿੰਮੇਵਾਰੀ ਹੈ ਇਹ ਚਰਨਜੀਤ ਆਹੂਜਾ ਸਾਹਿਬ ਦੀ ਬਣ ਜਾਂਦੀ ਹੈ। ਦੋਸਤੋ, ਅੱਜ ਇਹ ਸ਼ਖਸੀਅਤ ਨਹੀਂ ਰਹੀ, ਬੜਾ ਦੁੱਖ ਲੱਗਾ।
ਕਿਉਂਕਿ ਇੱਕ ਪ੍ਰੋਗਰਾਮ ਦੇ ਨਾਲ ਦੌਰਾਨ ਜਦੋਂ ਮੁਲਾਕਾਤ ਹੋਈ ਇਹਨਾਂ ਦੇ ਬੇਟੇ ਸਚਨ ਆਹੂਜਾ ਜੀ ਦੇ ਨਾਲ, ਚਰਨਜੀਤ ਆਹੂਜਾ ਜੀ ਦੇ ਨਾਲ, ਤਾਂ ਬੜਾ ਅੱਛਾ ਲੱਗਾ, ਬਹੁਤ ਹੀ ਅੱਛਾ ਲੱਗਾ ਸੀ। ਇਹਨਾਂ ਨਾਲ ਦੋ ਚਾਰ ਮਿੰਟ ਗੱਲਬਾਤ ਵੀ ਕੀਤੀ ਔਰ ਬਹੁਤ ਵਧੀਆ ਲੱਗਾ ਸੀ। ਲੇਕਿਨ ਅੱਜ ਜਦੋਂ ਸਵੇਰੇ ਇਸ ਖਬਰ ਨੂੰ ਅਸੀਂ ਸੁਣ ਰਹੇ ਸੀਗੇ ਤਾਂ ਮਨ ਬੜਾ ਉਦਾਸ ਹੋਇਆ ਕਿ ਉਹ ਕਲਾਕਾਰ ਜਿਨ੍ਹਾਂ ਨੂੰ ਅ, ਆਹੂਜਾ ਸਾਹਿਬ ਨੇ ਰੋਜ਼ੀ ਰੋਟੀ ਵਿੱਚ ਪਾਇਆ ਹੈ, ਲੇਕਿਨ ਉਹਨਾਂ ਦੀ ਰੋਜ਼ੀ ਰੋਟੀ ਕਾਇਮ ਹੈ, ਇਨਸ਼ਾਅੱਲਾ ਕਾਇਮ ਵੀ ਰਹੇ, ਪਰ ਚਰਨਜੀਤ ਸਿੰਘ ਆਹੂਜਾ ਇਸ ਦੁਨੀਆ ਤੇ ਨਹੀਂ ਰਹੇ। POSU-NAMA ਚੈਨਲ ਦੀ ਪੂਰੀ ਟੀਮ ਵੱਲੋਂ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ। ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਔਰ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।